ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਦਿਨ ਪਹਿਲਾਂ ਸਾਡੇ ਮੋਬਾਈਲਾਂ ਤੇ, ਸਾਰਿਆਂ ਦੇ ਮੋਬਾਈਲਾਂ ਤੇ ਇੱਕ ਬਾਬਾ ਬਰਗਰ ਵਾਲੇ ਨੇ ਪੋਸਟ ਪਾਈ ਹੈ। ਉਹ ਬਿਲਕੁਲ ਗਲਤ ਹੈ। ਗੁਰਦੁਆਰੇ ਨੂੰ ਕੋਈ ਉਹਦੀ ਤਕਲੀਫ ਨਹੀਂ, ਕੋਈ ਮਸਲਾ ਸਾਡਾ ਹੈ ਨਹੀਂ। ਉਹਦਾ ਆਪਣਾ ਬਿਜਲੀ ਦਾ ਸੰਬੰਧ ਆ, ਸਾਡੇ ਬਿਜਲੀ ਦੇ ਨਾਲ ਕੋਈ ਸੰਬੰਧ ਨਹੀਂ, ਕਿਸੇ ਦਾ ਕੋਈ ਸੰਬੰਧ ਨਹੀਂ। ਸਾਡੀ ਉਹਦੇ ਨਾਲ ਕੋਈ ਕੰਟਰੋਵਰਸੀ ਨਹੀਂ ਹੈਗੀ। ਉਹ ਸਾਡੀ ਪੋਸਟ ਪਾ ਰਿਹਾ ਹੈ। ਅਸੀਂ ਮਿਹਰਬਾਨੀ ਕਰਕੇ ਕਹਿੰਦੇ ਹਾਂ ਵੀ ਆਪਣਾ ਤੂੰ ਠੀਕ ਰੱਖ, ਸਾਡੀ ਪੋਸਟ ਨਾ ਪਾ। ਅਸੀਂ ਇਸ ਕੰਮ ਦੇ ਵਿੱਚ ਨਹੀਂ ਹੈਗੇ, ਨਾ ਸਾਡੇ ਗੁਰਦੁਆਰੇ ਦੀ ਹੱਦ ਵਿੱਚ ਹੈ, ਹੱਦ ਤੋਂ ਵੀ ਬਾਹਰ ਹੈ, ਸਾਨੂੰ ਉਹਦਾ ਕੋਈ ਇਤਰਾਜ਼ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੀ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਬੈਠੀ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਬਾਬੇ ਬਰਗਰ ਵਾਲੇ ਨੇ ਦੋ ਤਿੰਨ ਰੀਲਾਂ ਪਾਈਆਂ ਤੇ ਇੱਕ ਕਮੈਂਟ ਵੀ ਵਿੱਚ ਲਿਖੇ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਉਹਦੇ ਤੇ ਬਿਜਲੀ ਵਾਲਾ ਪਰਚਾ ਹੋਇਆ, ਉਹਦੇ ਕਹਿਣ ਦਾ ਮਤਲਬ ਹੈ ਵੀ ਇਹ ਪਰਚਾ ਬਾਬਾ ਦੀਪ ਸਿੰਘ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰਾਇਆ ਹੈ। ਮੈਂ ਆਪ ਸਭ ਨੂੰ ਦੱਸਣਾ ਚਾਹੁੰਦਾ ਵੀ ਨਾ ਤਾਂ ਉਹ ਗੁਰਦੁਆਰਾ ਪ੍ਰਬੰਧਕ ਗੁਰਦੁਆਰੇ ਦੀ ਜਿਹੜੀ ਕਮੇਟੀ ਦੀ ਜਗ੍ਹਾ ਵਾ ਉਹਦੀ ਹੱਦ ਵਿੱਚ ਹੈ ਤੇ ਉਹਨੂੰ ਖੜਿਆਂ 25 ਸਾਲ ਹੋ ਗਏ ਨੇ, ਨਾ ਸਾਨੂੰ ਕਦੀ ਅੱਜ ਤੱਕ ਦਿੱਕਤ ਆਈ ਹੈ, ਨਾ ਸਾਨੂੰ ਹੁਣ ਦਿੱਕਤ ਹੈ। ਉਹ ਜਿਹੜੀ ਹੱਦ 'ਚ ਖੜਾ, ਉਹ study circle, Guru Gobind Singh study circle ਹੈ, ਉਹਨਾਂ ਦੀ ਹੱਦ ਵਿੱਚ ਖੜਾ ਹੈ। ਹੁਣ ਉਹਨੇ ਆਪਣਾ ਫਰਸ਼ ਫੁਰਸ਼ ਪਾ ਕੇ ਲਾਤਾ। ਜਿਵੇਂ ਪ੍ਰਸ਼ਾਸਨ ਨੇ ਸਖਤੀ ਕੀਤੀ ਹੋਈ ਹੈ, ਪ੍ਰਸ਼ਾਸਨ ਨੇ ਜਦੋਂ ਸਖਤੀ ਕੀਤੀ ਹੈ, ਉਹਨਾਂ ਨੇ ਦੇਖ ਲਿਆ ਵੀ ਇੰਨੀ ਗੱਡੀਆਂ ਲੱਗੀਆਂ, ਉਹਦੇ ਵਿੱਚ ਗੀਜ਼ਰ ਲੱਗੇ ਹੋਏ ਆ, ਦੂਜੀਆਂ ਲੱਗੀਆਂ, ਵੀ ਉਹਨੂੰ ਬਿਜਲੀ ਕਿੱਥੋਂ ਆਉਂਦੀ, ਉਹ ਚੈੱਕ ਕਰ ਰਹੇ ਸੀ ਉਹਨਾਂ ਨੇ ਆਪ। ਨਾਲੇ ਹੁਣ ਪਰਸੋਂ ਵਾਲੀ ਇੰਟਰਵਿਊ 'ਚ ਉਹ ਆਪ ਮੰਨਿਆ ਵੀ ਮੈਂ ਬਿਜਲੀ ਬੋਰਡ ਵਾਲਿਆਂ ਨੂੰ ਪੈਸੇ ਵੀ ਦਿੰਦਾ ਸੀਗਾ, ਪਰ ਉਹਨਾਂ ਨੇ ਤਾਂ ਵੀ ਮੇਰੇ ਤੇ ਰੇਡ ਮਾਰੀ। ਹੁਣ ਬਿਜਲੀ ਬੋਰਡ ਇੱਕ ਇੰਨਾ ਵੱਡਾ ਬੋਰਡ ਹੈ, ਕੋਈ ਪ੍ਰਬੰਧਕ ਕਮੇਟੀ ਦੇ ਹੇਠ ਤਾਂ ਚੱਲਦਾ ਨਹੀਂਗਾ। ਇਸ ਕਰਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਉਹਦੇ 'ਚ ਹੈ ਨਹੀਂ। ਤੇ ਉਹ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਦੋਸ਼ ਲਾ ਰਿਹਾ, ਅਸੀਂ ਉਹਨੂੰ ਅੱਜ ਕਹਿ ਰਹੇ ਹਾਂ ਵੀ ਇਹ ਦੋਸ਼ ਲਾਣੇ ਨਾ ਕਰ, ਜੇ ਦੋਸ਼ ਲਾਏਗਾ ਤੇ ਅਸੀਂ ਤੇਰੇ ਤੇ ਕਾਨੂੰਨੀ ਕਾਰਵਾਈ ਤੇ ਆਵਾਂਗੇ। ਜੇ ਕਿਸੇ ਹੋਰ ਵੀਰ ਦਾ ਕੋਈ ਸਵਾਲ ਹੈ ਤਾਂ ਦੱਸੋ।
ਇਸ਼ੂ ਕਿਉਂ ਵਾਰ-ਵਾਰ ਉਹ ਟਾਰਗੇਟ ਕਰ ਰਿਹਾ ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ?
ਇਹ ਤਾਂ ਜਦੋਂ ਹੁਣ ਤੁਸੀਂ ਉਹਦੇ ਤੋਂ ਜਵਾਬ ਮੰਗੋਗੇ, ਉਹ ਦੱਸੇਗਾ। ਸਾਡੇ ਨਾਲ ਕਿਸੇ ਵੀ ਪ੍ਰਬੰਧਕ ਨਾਲ ਜਾਂ ਕਿਸੇ ਨਾਲ ਉਹਦਾ ਕੋਈ ਵੀ ਨਿੱਜੀ ਤਾਲੁਕ ਨਹੀਂ ਹੈ। ਨਾ ਸਾਨੂੰ ਕਦੀ ਉਹਦੀ ਲੋੜ ਪਈ ਹੈ, ਨਾ ਸਾਡੇ ਉਹਨੇ ਕਦੀ ਹੀ ਵਿੱਚ ਆ ਕੇ ਸਾਡੇ ਨਾਲ ਹਿੱਸਾ ਲਿਆ ਪ੍ਰੋਗਰਾਮ ਤੇ। ਉਹ ਆਪਣਾ ਵਪਾਰ ਕਰਨ ਆਉਂਦਾ ਵੇ, ਅਸੀਂ ਆਪਣੀ ਸੇਵਾ ਕਰਨ ਆਉਂਦੇ ਹਾਂ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਰਹਿੰਦਾ।
ਮਤਲਬ ਰੌਲਾ ਮੇਨ ਬਿਜਲੀ ਮਹਿਕਮੇ ਨਾਲ ਤੁਹਾਡਾ ਨਾਮ ਯੂਜ਼ ਕਰ
ਵੀਰਾ ਜੀ, ਜਦੋਂ ਬਿਜਲੀ ਮਹਿਕਮਾ ਇੱਕ ਕਿਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੇਸ ਤੇ ਕਿਸੇ ਦਾ ਚਲਾਨ ਕੱਟੇਗਾ, ਜਦੋਂ ਉਹਦੇ ਰੇਡ ਪਈ ਸੀ, ਉਹ ਕਹਿੰਦਾ ਸਾਰੇ ਪ੍ਰਵਾਸੀਆਂ ਨੇ ਬੈਠੇ ਆ ਉੱਥੇ, ਬਹੁਤ ਪੰਜਾਬੀ ਜਣੇ ਵੀ ਲਾ ਰਹੇ ਆ, ਪ੍ਰਵਾਸੀ ਵੀ ਲਾ ਰਹੇ ਆ। ਜੇਕਰ ਉਹਦੇ ਬਿਜਲੀ ਪਈ ਚੋਰੀ ਲਈ ਫੜਿਆ ਗਿਆ ਤੇ ਉਦੋਂ ਉਹਨੇ ਰੋਲਾ ਕਿਉਂ ਨਹੀਂ ਪਾਇਆ ਵੀ ਬਾਕੀਆਂ ਦੇ ਕੁੰਡੀ ਲੱਗੀ ਹੋਈ ਹੈ?
ਸਾਰੇ ਸ਼ਹਿਰ ਹੀ ਰੇਟਾਂ ਪਈਆਂ।
ਜਦੋਂ ਉਦੋਂ ਕਹਿੰਦਾ ਵੀ ਬਾਕੀਆਂ ਨੇ ਵੀ ਕੁੰਡੀ ਲਾਈ ਹੋਈ ਹੈ ਰੋਡ, ਜਦੋਂ ਉਹਦੀ ਰੇਹੜੀ ਚੱਕੀ ਜਾਂਦੀ ਤਾਂ ਉਹ ਸੜਕ ਤੇ ਬਹਿ ਜਾਂਦਾ ਸੀ। ਪਰ ਜਦੋਂ ਹੁਣ ਬਿਜਲੀ ਦੀ ਚੋਰੀ ਉਹਦੇ ਫੜੀ ਗਈ ਤੇ ਉਸ ਦਿਨ ਉਹ ਕਿਉਂ ਨਹੀਂ ਬੈਠਾ ਉੱਥੇ? ਉਹਨੇ ਤਿੰਨ ਸਟੇਟਮੈਂਟਾਂ ਦਿੱਤੀਆਂ, ਤਿੰਨਾਂ 'ਚ ਫਰਕ ਹੈ। ਜਿਹੜੀ ਪਹਿਲਾਂ ਉਹਨੇ ਰੀਲ ਪਾਈ, ਉਹ ਕਹਿੰਦਾ ਵੀ ਮੈਂ ਇਨਵਰਟਰ ਵੀਕ ਹੋ ਗਿਆ ਸੀ ਤਾਂ ਤਾਰ ਲਾਈ ਹੈ, ਤੇ ਉਹਦੀ ਵੀਡੀਓ ਪਾਤੀ। ਦੂਜੀ ਵਾਰੀ ਉਹ ਕਹਿੰਦਾ ਵੀ ਖੰਡਾ ਸਾਹਿਬ ਕਿਸੇ ਨੇ ਧੋਣਾ ਸੀ, ਇਨਵਰਟਰ ਤੇ ਚੱਲਦਾ ਨਹੀਂ ਸੀ, ਤਾਂ ਕੁੰਡੀ ਪਾ ਲਈ। ਤੀਜੀ ਵਾਰੀ ਉਹ ਕਹਿੰਦਾ ਵੀ ਮੈਂ ਪਿਛਲੀਆਂ ਗੱਲਾਂ ਝੂਠ ਬੋਲ ਰਿਹਾ ਸੀ, ਪਰ ਮੈਂ ਬਿਜਲੀ ਵਾਲਿਆਂ ਨੂੰ ਪੈਸੇ ਦਿੰਦਾ ਸੀਗਾ, ਉਹ ਮੇਰੇ ਤੋਂ ਮਹੀਨਾ ਲੈ ਕੇ ਜਾਂਦੇ ਸੀ ਤੇ ਮੈਂ ਤਾਂ ਕੁੰਡੀ ਲਾ ਲਈ। ਹੁਣ ਇਹ ਜਿਨ੍ਹਾਂ ਨੂੰ ਮਹੀਨਾ ਦਿੰਦਾ ਸੀ, ਨਹੀਂ ਦਿੰਦਾ ਸੀ, ਉਹ ਤਾਂ ਇਹਨੂੰ ਪਤਾ ਵਾ। ਸਾਡੇ ਨਾਲ ਉਹਦਾ ਕੋਈ ਤਾਲੁਕ ਨਹੀਂ ਹੈ। ਅਸੀਂ ਕਿਸੇ ਅਫਸਰ ਉੱਤੇ ਕਹਿ ਨਹੀਂ ਰਹੇ ਕਿ ਤੇ ਵੀ ਕਿਸੇ ਨੇ ਲਈ ਰਿਸ਼ਵਤ ਜਾਂ ਨਹੀਂ ਲਈ। ਉਹਨਾਂ ਨੂੰ ਜਿਹੜਾ ਆਪਣਾ ਕੰਮ ਸੀਗਾ ਫਲਾਈਂਗ ਦਾ, ਉਹਨਾਂ ਨੇ ਆਪਣਾ ਕੰਮ ਕੀਤਾ।
ਤੁਹਾਨੂੰ ਕੋਈ ਇਤਰਾਜ਼ ਨਹੀਂ?
ਨਾ।
ਸਾਨੂੰ ਕੋਈ ਇਤਰਾਜ਼ ਨਹੀਂ, ਰੇਹੜੀ ਲਾਵੇ ਭਾਵੇਂ ਇੱਕ ਮੰਜ਼ਿਲ ਹੋਰ ਬਣਾ ਕੇ ਲਾਵੇ, ਉਹ ਪ੍ਰਸ਼ਾਸਨ ਨੇ ਦੇਖਣਾ, ਸਾਨੂੰ ਕੋਈ ਦਿੱਕਤ ਨਹੀਂ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਬਾਬਾ ਬਰਗਰ ਨੇ ਪਿਛਲੇ ਦਿਨੀ ਪੋਸਟ ਪਾਈ ਸੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ, ਇਹ ਬਿਲਕੁਲ ਗਲਤ ਆ। ਸਾਡੀ ਕਮੇਟੀ ਦਾ ਇਹਦੇ ਨਾਲ ਕੋਈ ਲੈਣ ਦੇਣ ਨਹੀਂ, ਕੋਈ ਸੰਬੰਧ ਨਹੀਂ ਹੈ। ਇਹ ਪਤਾ ਨਹੀਂ ਕਿਉਂ ਬੇਵਜ੍ਹਾ ਮਤਲਬ ਸਾਨੂੰ ਪਰੇਸ਼ਾਨ ਕਰਨਾ ਚਾਹੁੰਦਾ ਔਰ ਬਾਰ-ਬਾਰ ਪੋਸਟਾਂ ਔਰ ਇੱਦਾਂ ਹੀ ਵੀਡੀਓ ਰੀਲਸ ਪਾਉਂਦਾ ਵਾ। ਔਰ ਸਾਡੀ ਬੇਨਤੀ ਹੈ, ਅਗਰ ਕੋਈ ਗੱਲ ਆ ਤੇ ਆਪਣੀ ਰੱਖੇ, ਪਰ ਸਾਡੇ ਨਾਲ ਇਹਦਾ ਕੋਈ ਸੰਬੰਧ ਨਹੀਂ। ਤੁਹਾਨੂੰ ਦੱਸਿਆ ਜਿਵੇਂ ਸਾਰਿਆਂ ਨੇ ਵੀ ਰੇਹੜੀ ਪਰੇ ਲੱਗੀ ਹੋਈ ਹੈ, ਪਹਿਲਾਂ ਦੀ ਲੱਗੀ ਹੋਈ ਹੈ ਔਰ ਸਾਨੂੰ ਨਾ ਪਹਿਲਾਂ ਤਕਲੀਫ ਸੀ ਨਾ ਅੱਜ ਤਕਲੀਫ ਹੈ। ਇਹਨੂੰ ਜੁਰਮਾਨਾ ਪਿਆ, ਬਿਜਲੀ ਬੋਰਡ ਵੱਲੋਂ ਪਿਆ ਵਾ, ਉਹਦੇ 'ਚ ਸਾਡਾ ਕਿਸੇ ਦਾ ਕੋਈ ਰੋਲ ਨਹੀਂ ਹੈਗਾ। ਬਸ ਮੇਰੀ ਆਪ ਜੀ ਨੂੰ ਬੇਨਤੀ ਹੈ ਕਿ ਤੁਸੀਂ ਵੀ ਨਿਰਪੱਖ ਹੋ ਕੇ ਵਿੱਚ ਸਾਡਾ ਸਾਥ ਦਿਓ।
ਜਿਹੜਾ ਸਰ ਉਹ ਬਾਰ-ਬਾਰ ਐਲੀਗੇਸ਼ਨ ਲਾ ਰਿਹਾ ਵੀ ਤੁਸੀਂ ਰੇਹੜੀ ਚੁਕਾਈ ਹੈ, ਬਿਲਕੁਲ ਝੂਠ ਹੈ।
ਉਹਨਾਂ ਨੇ ਉਹ ਤਾਂ ਗੁਰੂ ਘਰ ਨਾਲ ਈਰਖਾ ਕਰਨ ਵਾਲੇ ਕੋਈ ਇਹਦੇ ਕੋਲ ਆ ਗਏ ਹੋਣੇ ਆ, ਸਾਡਾ ਤਾਂ ਉਹਨਾਂ ਕੋਈ ਰੋਲ ਹੀ ਨਹੀਂ ਹੈਗਾ, ਉਹ ਤਾਂ ਸਪਸ਼ਟ ਆ, ਸਾਡਾ ਕੋਈ ਰੋਲ।
ਨਾਲੇ ਰੇਹੜੀ ਅੱਜ ਵੀ ਖੜੀ ਹੈ ਉੱਥੇ, ਰੇਹੜੀ ਉੱਥੋਂ ਚੱਕੀ ਨਹੀਂ ਗਈ, ਰੇਹੜੀ ਉੱਥੇ ਖੜੀ ਹੈ। ਸਿਰਫ ਬਿਜਲੀ ਮਹਿਕਮੇ ਨੇ ਜਿਹੜਾ ਉਹਦੇ ਸੰਮਨ ਕੱਢਿਆ, ਉਹਦੇ ਕਰਕੇ ਉਹ ਆਪ ਭੱਜਿਆ।
ਸਾਡਾ ਰੇਹੜੀ ਨਾਲ ਕੋਈ ਸੰਬੰਧ ਹੀ ਨਹੀਂ ਹੈਗਾ।
ਅੱਜ ਤੋਂ 15 ਦਿਨ ਪਹਿਲਾਂ ਤੱਕ ਉਹਦੇ ਜਿਹੜੇ ਨਾਲ ਦੇ ਬੰਦੇ ਸੀਗੇ, ਉਹ ਰੇਹੜੀ ਚਲਾ ਰਹੇ ਸੀ ਉੱਥੇ।
ਜਿਸ ਤਰ੍ਹਾਂ ਬਾਈ ਨੇਮ ਤੁਹਾਡੇ ਸਾਰਿਆਂ ਦਾ ਨਾਮ ਲੈ ਰਿਹਾ, ਕੀ ਲੱਗਦਾ ਉਹਦੇ ਪਿੱਛੇ ਕੋਈ ਸ਼ਖਸ ਹੈ ਜਿਹੜਾ ਉਹ ਇਹ ਕਹਿ ਰਿਹਾ ਜਾਂ ਉਹ ਮਾਨਸਿਕ ਤੌਰ ਤੇ ਥੋੜਾ ਜਿਹਾ ਪਰੇਸ਼ਾਨ ਹੋਣ ਕਰਕੇ ਇਹ ਚੀਜ਼ਾਂ ਕਰ ਰਿਹਾ?
ਹੋ ਸਕਦਾ, ਹੋ ਸਕਦਾ।
ਸਥਾਨ ਦੀ ਨਾ ਇਸ ਵੇਲੇ ਆਸਥਾ ਬਹੁਤ ਆ ਸੰਗਤਾਂ 'ਚ, ਔਰ ਸਥਾਨ ਜਿਵੇਂ ਦਿਨ ਦਿਨ ਮਤਲਬ ਬੁਲੰਦੀਆਂ ਤੇ ਆਪਣੇ ਹਿਸਾਬ ਨਾਲ ਚੱਲ ਰਿਹਾ, ਲੋਕਾਂ 'ਚ ਪੂਰੀ ਆਸਥਾ ਵਾ ਔਰ ਇਹ ਬਸ ਬਦਨਾਮ ਕਰਨਾ ਚਾਹੁੰਦੇ, ਬੇਸਿਕ ਤਾਂ ਇਹੀ ਨਜ਼ਰ ਆਉਂਦਾ, ਹੋਰ ਤਾਂ ਇਸ ਤੋਂ ਇਲਾਵਾ ਕੁਛ ਨਹੀਂ।
ਮੈਂ ਤਾਂ ਇੱਕ ਸਾਰੀ ਸੰਗਤ ਨੂੰ ਨਾ, ਇੱਕ ਸਾਰੀ ਸੰਗਤ ਨੂੰ ਜਿਹੜੇ ਸਾਰੇ ਦੇਖ ਰਹੇ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵੀ ਇਹਦੀਆਂ ਨਾ ਪਿਛਲੀਆਂ ਸਕਰੋਲ ਕਰਕੇ ਵੀਡੀਓ ਵੀ ਦੇਖੀਆਂ ਜਾਣ ਵੀ ਇਹ ਬਾਕੀ ਵੀਡੀਓ ਕਿਵੇਂ ਪਾਉਂਦਾ ਹੈ, ਵੀ ਉਹ ਪੂਰਨ ਸਿੱਖੀ ਦੇ ਵਿੱਚ ਹੈ ਤੇ ਦੂਜੀ ਹੈ, ਸਾਰੇ ਤਰ੍ਹਾਂ ਦੀਆਂ ਵੀਡੀਓ ਪਾਈਆਂ ਹੁੰਦੀਆਂ।
ਸਾਡੇ ਤਾਂ।
ਵੀ ਆਪਣੇ ਆਪ ਨੂੰ ਮਜ਼ਾਕ ਵਿੱਚ ਲੈ ਕੇ ਵੀ ਗਿਆ ਹੁੰਦਾ, ਸੀਰੀਅਸ ਵੀ ਹੁੰਦਾ, ਤੇ ਫਿਰ ਉਹ ਆਪਣੇ ਆਪ ਨੂੰ ਇੱਕ ਗਰੀਬ ਸਿੱਖ ਵੀ ਕਹੀ ਜਾਂਦਾ।
ਪਹਿਲਾਂ ਇਹਨੂੰ ਪੁੱਛਿਆ ਜਾਵੇ ਵੀ ਸਾਡੇ ਤੋਂ ਤਕਲੀਫ ਕੀ ਹੈ। ਸਾਡੇ ਨਾਲ ਕੋਈ ਬੋਲਚਾਲ ਨਹੀਂ ਹੈਗੀ, ਸਾਡੇ ਨਾਲ ਕੋਈ ਸੰਬੰਧ ਨਹੀਂ ਹੈਗੇ, ਸਾਨੂੰ ਰੇਹੜੀ ਦਾ ਕੋਈ ਫਰਕ ਨਹੀਂ, ਨਾ ਅੱਜ ਹੈ, ਨਾ ਪਹਿਲਾਂ ਸੀ, ਨਾ ਹੁਣ ਹੈ। ਸਾਡੇ ਨਾਲ ਤਾਂ ਕੋਈ ਗੱਲ ਹੀ ਨਹੀਂ ਹੈਗੀ, ਨਾ ਸਾਡਾ ਮੇਲ ਆ ਨਾ ਜੋਲ ਹੈ। ਬਾਕੀ ਵੀ ਰੇਹੜੀਆਂ ਲੱਗੀਆਂ, ਕਿਸੇ ਨੂੰ ਅਸੀਂ ਇਹਦੇ ਤੋਂ ਇਲਾਵਾ ਹੋਰ ਵੀ ਕਿਸੇ ਨੂੰ ਤੰਗ ਨਹੀਂ ਕਰਦੇ। ਸੰਗਤ ਕਹਿੰਦੀ ਹੈ ਵੀ ਰੇਹੜੀਆਂ ਬਾਰੇ, ਅਸੀਂ ਫਿਰ ਵੀ ਨਹੀਂ ਕਰਦੇ। ਚਲੋ ਗਰੀਬ ਰੋਟੀ ਖਾਈ ਜਾਂਦੇ ਆ। ਪਰ ਇਹ ਜਿਹੜਾ ਹੈਗਾ ਨਾ ਕਿਸੇ ਦਾ ਨਾਂ ਲੈਣਾ, ਇਹ ਗਲਤ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਛ ਦਿਨ ਪਹਿਲਾਂ ਸਾਡੇ ਮੋਬਾਈਲਾਂ 'ਤੇ, ਸਾਰਿਆਂ ਦੇ ਮੋਬਾਈਲਾਂ 'ਤੇ ਇੱਕ ਬਾਬਾ ਬਰਗਰ ਵਾਲੇ ਨੇ ਪੋਸਟ ਪਾਈ ਹੈ, ਉਹ ਬਿਲਕੁਲ ਗਲਤ ਹੈ। ਗੁਰਦੁਆਰੇ ਨੂੰ ਕੋਈ ਉਹਦੀ ਤਕਲੀਫ ਨਹੀਂ, ਕੋਈ ਮਸਲਾ ਸਾਡਾ ਹੈ ਨਹੀਂ। ਉਹਦਾ ਆਪਣਾ ਬਿਜਲੀ ਦਾ ਸੰਬੰਧ ਆ, ਸਾਡੇ ਬਿਜਲੀ ਦੇ ਨਾਲ ਕੋਈ ਸੰਬੰਧ ਨਹੀਂ, ਕਿਸੇ ਦਾ ਕੋਈ ਸੰਬੰਧ ਨਹੀਂ, ਸਾਡੀ ਉਹਦੇ ਨਾਲ ਕੋਈ ਕੰਟਰੋਵਰਸੀ ਨਹੀਂ ਹੈਗੀ। ਉਹ ਸਾਡੀ ਪੋਸਟ ਪਾ ਰਿਹਾ ਹੈ। ਅਸੀਂ ਮਿਹਰਬਾਨੀ ਕਰਕੇ ਕਹਿੰਦੇ ਹਾਂ ਵੀ ਆਪਣਾ ਤੂੰ ਠੀਕ ਰੱਖ, ਸਾਡੀ ਪੋਸਟ ਨਾ ਪਾ। ਅਸੀਂ ਇਸ ਕੰਮ ਦੇ ਵਿੱਚ ਨਹੀਂ ਹੈਗੇ, ਨਾ ਸਾਡੇ ਗੁਰਦੁਆਰੇ ਦੀ ਹੱਦ ਵਿੱਚ ਹੈ, ਹੱਦ ਤੋਂ ਵੀ ਬਾਹਰ ਹੈ, ਸਾਨੂੰ ਉਹਦਾ ਕੋਈ ਇਤਰਾਜ਼ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੀ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਬੈਠੀ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਬਾਬੇ ਬਰਗਾਂ ਵਾਲੇ ਨੇ ਦੋ ਤਿੰਨ ਰੀਲਾਂ ਪਾਈਆਂ ਤੇ ਇੱਕ ਕਮੈਂਟ ਵੀ ਵਿੱਚ ਲਿਖੇ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਉਹਦੇ ਤੇ ਬਿਜਲੀ ਵਾਲਾ ਪਰਚਾ ਹੋਇਆ, ਉਹਦੇ ਕਹਿਣ ਦਾ ਮਤਲਬ ਹੈ ਵੀ ਇਹ ਪਰਚਾ ਬਾਬਾ ਦੀਪ ਸਿੰਘ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰਾਇਆ ਹੈ। ਮੈਂ ਆਪ ਸਭ ਨੂੰ ਦੱਸਣਾ ਚਾਹੁੰਦਾ ਵੀ ਨਾ ਤਾਂ ਉਹ ਗੁਰਦੁਆਰਾ ਪ੍ਰਬੰਧਕ ਗੁਰਦੁਆਰੇ ਦੀ ਜਿਹੜੀ ਕਮੇਟੀ ਦੀ ਜਗ੍ਹਾ ਵਾ ਉਹਦੀ ਹੱਦ ਵਿੱਚ ਹੈ ਤੇ ਉਹਨੂੰ ਖੜਿਆਂ 25 ਸਾਲ ਹੋ ਗਏ ਨੇ, ਨਾ ਸਾਨੂੰ ਕਦੀ ਅੱਜ ਤੱਕ ਦਿੱਕਤ ਆਈ ਹੈ, ਨਾ ਸਾਨੂੰ ਹੁਣ ਦਿੱਕਤ ਹੈ। ਉਹ ਜਿਹੜੀ ਹੱਦ 'ਚ ਖੜਾ, ਉਹ study circle, Guru Gobind Singh study circle ਹੈ, ਉਹਨਾਂ ਦੀ ਹੱਦ ਵਿੱਚ ਖੜਾ ਹੈ। ਹੁਣ ਉਹਨੇ ਆਪਣਾ ਫਰਸ਼ ਫੁਰਸ਼ ਪਾ ਕੇ ਲਾਤਾ। ਜਿਵੇਂ ਪ੍ਰਸ਼ਾਸਨ ਨੇ ਸਖਤੀ ਕੀਤੀ ਹੋਈ ਹੈ, ਪ੍ਰਸ਼ਾਸਨ ਨੇ ਜਦੋਂ ਸਖਤੀ ਕੀਤੀ ਹੈ, ਉਹਨਾਂ ਨੇ ਦੇਖ ਲਿਆ ਵੀ ਇੰਨੀ ਗੱਡੀਆਂ ਲੱਗੀਆਂ, ਉਹਦੇ ਵਿੱਚ ਗੀਜ਼ਰ ਲੱਗੇ ਹੋਏ ਆ, ਦੂਜੀਆਂ ਲੱਗੀਆਂ, ਵੀ ਉਹਨੂੰ ਬਿਜਲੀ ਕਿੱਥੋਂ ਆਉਂਦੀ, ਉਹ ਚੈੱਕ ਕਰ ਰਹੇ ਸੀ ਉਹਨਾਂ ਨੇ ਆਪ। ਨਾਲੇ ਹੁਣ ਪਰਸੋਂ ਵਾਲੀ ਇੰਟਰਵਿਊ 'ਚ ਉਹ ਆਪ ਮੰਨਿਆ ਵੀ ਮੈਂ ਬਿਜਲੀ ਬੋਰਡ ਵਾਲਿਆਂ ਨੂੰ ਪੈਸੇ ਵੀ ਦਿੰਦਾ ਸੀਗਾ, ਪਰ ਉਹਨਾਂ ਨੇ ਤਾਂ ਵੀ ਮੇਰੇ ਤੇ ਰੇਡ ਮਾਰੀ। ਹੁਣ ਬਿਜਲੀ ਬੋਰਡ ਇੱਕ ਇੰਨਾ ਵੱਡਾ ਬੋਰਡ ਹੈ, ਕੋਈ ਪ੍ਰਬੰਧਕ ਕਮੇਟੀ ਦੇ ਹੇਠ ਤਾਂ ਚੱਲਦਾ ਨਹੀਂਗਾ। ਇਸ ਕਰਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਉਹਦੇ 'ਚ ਹੈ ਨਹੀਂ ਤੇ ਉਹ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਦੋਸ਼ ਲਾ ਰਿਹਾ, ਅਸੀਂ ਉਹਨੂੰ ਅੱਜ ਕਹਿ ਰਹੇ ਹਾਂ ਵੀ ਇਹ ਦੋਸ਼ ਲਾਣੇ ਨਾ ਕਰ, ਜੇ ਦੋਸ਼ ਲਾਏਗਾ ਤੇ ਅਸੀਂ ਤੇਰੇ ਤੇ ਕਾਨੂੰਨੀ ਕਾਰਵਾਈ ਤੇ ਆਵਾਂਗੇ।
ਜੇ ਕਿਸੇ ਹੋਰ ਵੀਰ ਦਾ ਕੋਈ ਸਵਾਲ ਹੈ ਤਾਂ ਦੱਸੋ।
ਇਸ਼ੂ ਕਿਉਂ ਕਿਉਂ ਵਾਰ-ਵਾਰ ਉਹ ਟਾਰਗੇਟ ਕਰ ਰਿਹਾ ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ?
ਇਹ ਤਾਂ ਜਦੋਂ ਹੁਣ ਤੁਸੀਂ ਉਹਦੇ ਤੋਂ ਜਵਾਬ ਮੰਗੋਗੇ, ਉਹ ਦੱਸੇਗਾ। ਸਾਡੇ ਨਾਲ ਕਿਸੇ ਵੀ ਪ੍ਰਬੰਧਕ ਨਾਲ ਜਾਂ ਕਿਸੇ ਨਾਲ ਉਹਦਾ ਕੋਈ ਵੀ ਨਿੱਜੀ ਤਾਲੁਕ ਨਹੀਂ ਹੈ। ਨਾ ਸਾਨੂੰ ਕਦੀ ਉਹਦੀ ਲੋੜ ਪਈ ਹੈ, ਨਾ ਸਾਡੇ ਉਹਨੇ ਕਦੀ ਹੀ ਵਿੱਚ ਆ ਕੇ ਸਾਡੇ ਨਾਲ ਹਿੱਸਾ ਲਿਆ ਪ੍ਰੋਗਰਾਮ ਤੇ। ਉਹ ਆਪਣਾ ਵਪਾਰ ਕਰਨ ਆਉਂਦਾ ਵੇ, ਅਸੀਂ ਆਪਣੀ ਸੇਵਾ ਕਰਨ ਆਉਂਦੇ ਹਾਂ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਰਹਿੰਦਾ।
ਮਤਲਬ ਰੌਲਾ ਮੇਨ ਬਿਜਲੀ ਮਹਿਕਮੇ ਨਾਲ ਤੁਹਾਡਾ ਨਾਮ ਯੂਜ਼ ਕਰ ਰਿਹਾ।
ਵੀਰਾ ਜੀ, ਜਦੋਂ ਬਿਜਲੀ ਮਹਿਕਮਾ ਇੱਕ ਕਿਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੇਸ ਤੇ ਕਿਸੇ ਦਾ ਚਲਾਨ ਕੱਟੇਗਾ, ਜਦੋਂ ਉਹਦੀ ਰੇਡ ਪਈ ਸੀ, ਉਹ ਕਹਿੰਦਾ ਸਾਰੇ ਪ੍ਰਵਾਸੀਆਂ ਨੇ ਬੈਠੇ ਆ ਉੱਥੇ, ਬਹੁਤ ਪੰਜਾਬੀ ਜਣੇ ਵੀ ਲਾ ਰਹੇ ਆ, ਪ੍ਰਵਾਸੀ ਵੀ ਲਾ ਰਹੇ ਆ। ਜੇਕਰ ਉਹਦੇ ਬਿਜਲੀ ਪਈ ਚੋਰੀ ਲਈ ਫੜਿਆ ਗਿਆ ਤੇ ਉਦੋਂ ਉਹਨੇ ਰੋਲਾ ਕਿਉਂ ਨਹੀਂ ਪਾਇਆ ਵੀ ਬਾਕੀਆਂ ਦੇ ਕੁੰਡੀ ਲੱਗੀ ਹੋਈ ਹੈ?
ਸਾਰੇ ਸ਼ਹਿਰ ਹੀ ਰੇਟਾਂ ਪਈਆਂ।
ਜਦੋਂ ਉਦੋਂ ਕਹਿੰਦਾ ਵੀ ਬਾਕੀਆਂ ਨੇ ਵੀ ਕੁੰਡੀ ਲਾਈ ਹੋਈ ਹੈ ਰੋਡ, ਜਦੋਂ ਉਹਦੀ ਰੇਹੜੀ ਚੱਕੀ ਜਾਂਦੀ ਤਾਂ ਉਹ ਸੜਕ ਤੇ ਬਹਿ ਜਾਂਦਾ ਸੀ। ਪਰ ਜਦੋਂ ਹੁਣ ਬਿਜਲੀ ਦੀ ਚੋਰੀ ਉਹਦੇ ਫੜੀ ਗਈ ਤੇ ਉਸ ਦਿਨ ਉਹ ਕਿਉਂ ਨਹੀਂ ਬੈਠਾ ਉੱਥੇ? ਉਹਨੇ ਤਿੰਨ ਸਟੇਟਮੈਂਟਾਂ ਦਿੱਤੀਆਂ, ਤਿੰਨਾਂ 'ਚ ਫਰਕ ਹੈ। ਜਿਹੜੀ ਪਹਿਲਾਂ ਉਹਨੇ ਰੀਲ ਪਾਈ, ਉਹ ਕਹਿੰਦਾ ਵੀ ਮੈਂ ਇਨਵਰਟਰ ਵੀਕ ਹੋ ਗਿਆ ਸੀ ਤਾਂ ਤਾਰ ਲਾਈ ਹੈ, ਤੇ ਉਹਦੀ ਵੀਡੀਓ ਪਾਤੀ। ਦੂਜੀ ਵਾਰੀ ਉਹ ਕਹਿੰਦਾ ਵੀ ਖੰਡਾ ਸਾਹਿਬ ਕਿਸੇ ਨੇ ਧੋਣਾ ਸੀ, ਇਨਵਰਟਰ ਤੇ ਚੱਲਦਾ ਨਹੀਂ ਸੀ, ਤਾਂ ਕੁੰਡੀ ਪਾ ਲਈ। ਤੀਜੀ ਵਾਰੀ ਉਹ ਕਹਿੰਦਾ ਵੀ ਮੈਂ ਪਿਛਲੀਆਂ ਗੱਲਾਂ ਝੂਠ ਬੋਲ ਰਿਹਾ ਸੀ, ਪਰ ਮੈਂ ਬਿਜਲੀ ਵਾਲਿਆਂ ਨੂੰ ਪੈਸੇ ਦਿੰਦਾ ਸੀਗਾ, ਉਹ ਮੇਰੇ ਤੋਂ ਮਹੀਨਾ ਲੈ ਕੇ ਜਾਂਦੇ ਸੀ ਤੇ ਮੈਂ ਤਾਂ ਕੁੰਡੀ ਲਾ ਲਈ। ਹੁਣ ਇਹ ਜਿਨ੍ਹਾਂ ਨੂੰ ਮਹੀਨਾ ਦਿੰਦਾ ਸੀ, ਨਹੀਂ ਦਿੰਦਾ ਸੀ, ਉਹ ਤਾਂ ਇਹਨੂੰ ਪਤਾ ਵਾ। ਸਾਡੇ ਨਾਲ ਉਹਦਾ ਕੋਈ ਤਾਲੁਕ ਨਹੀਂ ਹੈ। ਅਸੀਂ ਕਿਸੇ ਅਫਸਰ ਉੱਤੇ ਕਹਿ ਨਹੀਂ ਰਹੇ ਕਿ ਤੇ ਵੀ ਕਿਸੇ ਨੇ ਲਈ ਰਿਸ਼ਵਤ ਜਾਂ ਨਹੀਂ ਲਈ। ਉਹਨਾਂ ਨੂੰ ਜਿਹੜਾ ਆਪਣਾ ਕੰਮ ਸੀਗਾ ਫਲਾਈਂਗ ਦਾ, ਉਹਨਾਂ ਨੇ ਆਪਣਾ ਕੰਮ ਕੀਤਾ।
ਤੁਹਾਨੂੰ ਕੋਈ ਇਤਰਾਜ਼ ਨਹੀਂ?
ਨਾ।
ਸਾਨੂੰ ਕੋਈ ਇਤਰਾਜ਼ ਨਹੀਂ, ਰੇਹੜੀ ਲਾਵੇ ਭਾਵੇਂ ਇੱਕ ਮੰਜ਼ਿਲ ਹੋਰ ਬਣਾ ਕੇ ਲਾਵੇ, ਉਹ ਪ੍ਰਸ਼ਾਸਨ ਨੇ ਦੇਖਣਾ, ਸਾਨੂੰ ਕੋਈ ਦਿੱਕਤ ਨਹੀਂ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਬਾਬਾ ਬਰਗਰ ਨੇ ਪਿਛਲੇ ਦਿਨੀ ਪੋਸਟ ਪਾਈ ਸੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ, ਇਹ ਬਿਲਕੁਲ ਗਲਤ ਆ। ਸਾਡੀ ਕਮੇਟੀ ਦਾ ਇਹਦੇ ਨਾਲ ਕੋਈ ਲੈਣ ਦੇਣ ਨਹੀਂ, ਕੋਈ ਸੰਬੰਧ ਨਹੀਂ ਹੈ। ਇਹ ਪਤਾ ਨਹੀਂ ਕਿਉਂ ਬੇਵਜ੍ਹਾ ਮਤਲਬ ਸਾਨੂੰ ਪਰੇਸ਼ਾਨ ਕਰਨਾ ਚਾਹੁੰਦਾ ਔਰ ਬਾਰ-ਬਾਰ ਪੋਸਟਾਂ ਔਰ ਇੱਦਾਂ ਹੀ ਵੀਡੀਓ ਰੀਲਸ ਪਾਉਂਦਾ ਵਾ। ਔਰ ਸਾਡੀ ਬੇਨਤੀ ਹੈ, ਅਗਰ ਕੋਈ ਗੱਲ ਆ ਤੇ ਆਪਣੀ ਰੱਖੇ, ਪਰ ਸਾਡੇ ਨਾਲ ਇਹਦਾ ਕੋਈ ਸੰਬੰਧ ਨਹੀਂ। ਤੁਹਾਨੂੰ ਦੱਸਿਆ ਜਿਵੇਂ ਸਾਰਿਆਂ ਨੇ ਵੀ ਰੇਹੜੀ ਪਰੇ ਲੱਗੀ ਹੋਈ ਹੈ, ਪਹਿਲਾਂ ਦੀ ਲੱਗੀ ਹੋਈ ਹੈ ਔਰ ਸਾਨੂੰ ਨਾ ਪਹਿਲਾਂ ਤਕਲੀਫ ਸੀ, ਨਾ ਅੱਜ ਤਕਲੀਫ ਹੈ। ਇਹਨੂੰ ਜੁਰਮਾਨਾ ਪਿਆ, ਬਿਜਲੀ ਬੋਰਡ ਵੱਲੋਂ ਪਿਆ ਵਾ, ਉਹਦੇ 'ਚ ਸਾਡਾ ਕਿਸੇ ਦਾ ਕੋਈ ਰੋਲ ਨਹੀਂ ਹੈਗਾ। ਬਸ ਮੇਰੀ ਆਪ ਜੀ ਨੂੰ ਬੇਨਤੀ ਹੈ ਕਿ ਤੁਸੀਂ ਵੀ ਨਿਰਪੱਖ ਹੋ ਕੇ ਵਿੱਚ ਸਾਡਾ ਸਾਥ ਦਿਓ।
ਜਿਹੜਾ ਸਰ ਉਹ ਬਾਰ-ਬਾਰ ਐਲੀਗੇਸ਼ਨ ਲਾ ਰਿਹਾ ਵੀ ਤੁਸੀਂ ਰੇਹੜੀ ਚੁਕਾਈ ਹੈ, ਬਿਲਕੁਲ ਝੂਠ ਹੈ।
ਉਹਨਾਂ ਨੇ ਉਹ ਤਾਂ ਗੁਰੂ ਘਰ ਨਾਲ ਈਰਖਾ ਕਰਨ ਵਾਲੇ ਕੋਈ ਇਹਦੇ ਕੋਲ ਆ ਗਏ ਹੋਣੇ ਆ, ਸਾਡਾ ਤਾਂ ਉਹਨਾਂ ਕੋਈ ਰੋਲ ਹੀ ਨਹੀਂ ਹੈਗਾ, ਉਹ ਤਾਂ ਸਪਸ਼ਟ ਆ, ਸਾਡਾ ਕੋਈ ਰੋਲ।
ਨਾਲੇ ਰੇਹੜੀ ਅੱਜ ਵੀ ਖੜੀ ਹੈ ਉੱਥੇ, ਰੇਹੜੀ ਉੱਥੋਂ ਚੱਕੀ ਨਹੀਂ ਗਈ, ਰੇਹੜੀ ਉੱਥੇ ਖੜੀ ਹੈ। ਸਿਰਫ ਬਿਜਲੀ ਮਹਿਕਮੇ ਨੇ ਜਿਹੜਾ ਉਹਦੇ ਸੰਮਨ ਕੱਢਿਆ, ਉਹਦੇ ਕਰਕੇ ਉਹ ਆਪ ਭੱਜਿਆ।
ਸਾਡਾ ਰੇਹੜੀ ਨਾਲ ਕੋਈ ਸੰਬੰਧ ਹੀ ਨਹੀਂ ਹੈਗਾ।
ਅੱਜ ਤੋਂ 15 ਦਿਨ ਪਹਿਲਾਂ ਤੱਕ ਉਹਦੇ ਜਿਹੜੇ ਨਾਲ ਦੇ ਬੰਦੇ ਸੀਗੇ, ਉਹ ਰੇਹੜੀ ਚਲਾ ਰਹੇ ਸੀ ਉੱਥੇ।
ਜਿਸ ਤਰ੍ਹਾਂ ਬਾਈ ਨੇਮ ਤੁਹਾਡੇ ਸਾਰਿਆਂ ਦਾ ਨਾਮ ਲੈ ਰਿਹਾ, ਕੀ ਲੱਗਦਾ ਉਹਦੇ ਪਿੱਛੇ ਕੋਈ ਇੱਕ ਸ਼ਖਸ ਹੈ ਜਿਹੜਾ ਉਹਨੂੰ ਇਹ ਕਹਿ ਰਿਹਾ, ਜਾਂ ਉਹ ਮਾਨਸਿਕ ਤੌਰ ਤੇ ਥੋੜਾ ਜਿਹਾ ਪਰੇਸ਼ਾਨ ਹੋਣ ਕਰਕੇ ਇਹ ਚੀਜ਼ਾਂ ਕਰ ਰਿਹਾ?
ਹੋ ਸਕਦਾ, ਹੋ ਸਕਦਾ।
ਸਥਾਨ ਦੀ ਨਾ ਇਸ ਵੇਲੇ ਆਸਥਾ ਬਹੁਤ ਆ ਸੰਗਤਾਂ 'ਚ, ਔਰ ਸਥਾਨ ਜਿਵੇਂ ਦਿਨ ਦਿਨ ਮਤਲਬ ਬੁਲੰਦੀਆਂ ਤੇ ਆਪਣੇ ਹਿਸਾਬ ਨਾਲ ਚੱਲ ਰਿਹਾ, ਲੋਕਾਂ 'ਚ ਪੂਰੀ ਆਸਥਾ ਵਾ। ਔਰ ਇਹ ਬਸ ਬਦਨਾਮ ਕਰਨਾ ਚਾਹੁੰਦੇ, ਬੇਸਿਕ ਤਾਂ ਇਹੀ ਨਜ਼ਰ ਆਉਂਦਾ, ਹੋਰ ਤਾਂ ਇਸ ਤੋਂ ਇਲਾਵਾ ਕੁਛ ਨਹੀਂ।
ਮੈਂ ਤਾਂ ਇੱਕ ਸਾਰੀ ਸੰਗਤ ਨੂੰ ਨਾ, ਇੱਕ ਸਾਰੀ ਸੰਗਤ ਨੂੰ ਜਿਹੜੇ ਸਾਰੇ ਦੇਖ ਰਹੇ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵੀ ਇਹਦੀਆਂ ਨਾ ਪਿਛਲੀਆਂ ਸਕਰੋਲ ਕਰਕੇ ਵੀਡੀਓ ਵੀ ਦੇਖੀਆਂ ਜਾਣ ਵੀ ਇਹ ਬਾਕੀ ਵੀਡੀਓ ਕਿਵੇਂ ਪਾਉਂਦਾ ਹੈ, ਵੀ ਉਹ ਪੂਰਨ ਸਿੱਖੀ ਦੇ ਵਿੱਚ ਹੈ ਤੇ ਦੂਜੀ ਹੈ, ਸਾਰੇ ਤਰ੍ਹਾਂ ਦੀਆਂ ਵੀਡੀਓ ਪਾਈਆਂ ਹੁੰਦੀਆਂ ਵੀ ਆਪਣੇ ਆਪ ਨੂੰ ਮਜ਼ਾਕ ਵਿੱਚ ਲੈ ਕੇ ਵੀ ਗਿਆ ਹੁੰਦਾ, ਸੀਰੀਅਸ ਵੀ ਹੁੰਦਾ, ਤੇ ਫਿਰ ਉਹ ਆਪਣੇ ਆਪ ਨੂੰ ਇੱਕ ਗਰੀਬ ਸਿੱਖ ਵੀ ਕਹੀ ਜਾਂਦਾ।
ਪਹਿਲਾਂ ਇਹਨੂੰ ਪੁੱਛਿਆ ਜਾਵੇ ਵੀ ਸਾਡੇ ਤੋਂ ਤਕਲੀਫ ਕੀ ਹੈ। ਸਾਡੇ ਨਾਲ ਕੋਈ ਬੋਲਚਾਲ ਨਹੀਂ ਹੈਗੀ, ਸਾਡੇ ਨਾਲ ਕੋਈ ਸੰਬੰਧ ਨਹੀਂ ਹੈਗੇ, ਸਾਨੂੰ ਰੇਹੜੀ ਦਾ ਕੋਈ ਫਰਕ ਨਹੀਂ, ਨਾ ਅੱਜ ਹੈ, ਨਾ ਪਹਿਲਾਂ ਸੀ, ਨਾ ਹੁਣ ਹੈ। ਸਾਡੇ ਨਾਲ ਤਾਂ ਕੋਈ ਗੱਲ ਹੀ ਨਹੀਂ ਹੈਗੀ, ਨਾ ਸਾਡਾ ਮੇਲ ਆ ਨਾ ਜੋਲ ਹੈ। ਬਾਕੀ ਵੀ ਰੇਹੜੀਆਂ ਲੱਗੀਆਂ, ਕਿਸੇ ਨੂੰ ਅਸੀਂ ਇਹਦੇ ਤੋਂ ਇਲਾਵਾ ਹੋਰ ਵੀ ਕਿਸੇ ਨੂੰ ਤੰਗ ਨਹੀਂ ਕਰਦੇ। ਸੰਗਤ ਕਹਿੰਦੀ ਹੈ ਵੀ ਰੇਹੜੀਆਂ ਬਾਰੇ, ਅਸੀਂ ਫਿਰ ਵੀ ਨਹੀਂ ਕਰਦੇ। ਚਲੋ ਗਰੀਬ ਰੋਟੀ ਖਾਈ ਜਾਂਦੇ ਆ। ਪਰ ਇਹ ਜਿਹੜਾ ਹੈਗਾ ਨਾ ਕਿਸੇ ਦਾ ਨਾਂ ਲੈਣਾ, ਇਹ ਗਲਤ ਗੱਲ ਹੈ।